ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਵੀਨਾ ਹੈ।
ਅੱਜ ਸਵੇਰੇ ਸਵੇਰੇ 5 ਵਜੇ ਜਿਹੜਾ ਤੁਹਾਡੇ ਘਰ ਦੇ ਉੱਪਰ ਪੁਲਿਸ ਨੇ ਰੇਡ ਕੀਤੀ ਹੈਗੀ, ਤੇ ਕੀ ਕਹੋਗੇ ਉਹਦੇ ਬਾਰੇ?
ਅੱਜ ਸਵੇਰੇ ਅਸੀਂ 5 ਵਜੇ ਦੀ ਟਾਈਮ ਸੀ ਜਦੋਂ ਅਸੀਂ ਸੁੱਤੇ ਪਏ ਸੀਗੇ ਸਾਰੇ ਹਜੇ, ਤੇ ਜਿਹੜੇ ਪ੍ਰਸ਼ਾਸਨ ਸੀਗਾ ਉਹਨੇ ਗੇਟ ਉੱਪਰ ਦੀ ਛਾਲ ਮਾਰ ਕੇ ਤੇ ਅੰਦਰ ਵੜੇ ਤੇ ਧੱਕੇ ਨਾਲ ਸਾਨੂੰ ਸਾਰਿਆਂ ਨੂੰ ਉਠਾਇਆ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਮੇਰੇ ਡੈਡੀ ਹਜੇ ਸੁੱਤੇ ਪਏ ਸੀ ਮੰਜੇ ਤੇ, ਉਹਨਾਂ ਦਾ ਫੋਨ ਖੋਹ ਲਿਆ। ਉਸ ਤੋਂ ਬਾਅਦ ਸਾਡਾ ਫੋਨ ਵੀ ਲੈ ਗਏ ਤੇ ਹਜੇ ਤੱਕ ਉਹ ਫੋਨ ਸਾਨੂੰ ਹਜੇ ਦਿੱਤਾ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਸਾਡੇ ਮੱਝਾਂ ਸੀਗੀਆਂ ਉਹਨਾਂ ਨੂੰ ਵੀ ਖੋਲ੍ਹ ਕੇ ਉਹਨਾਂ ਨੂੰ ਬਾਹਰ ਖੁੱਲ੍ਹੇ ਛੱਡਤਾ। ਤੇ ਉਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਵੀ ਕਾਫੀ ਅਲਮਾਰੀ ਵਗੈਰਾ ਖੋਲ੍ਹ ਕੇ ਕਾਫੀ ਕੁਝ ਪੈਸੇ ਵਗੈਰਾ ਹੈ ਨਹੀਂ ਉਹਦੇ ਵਿੱਚ ਤੇ ਕਾਫੀ ਤੱਕ।
ਪਹਿਲਾਂ ਪੈਸੇ ਹੈਗੇ ਸੀਗੇ?
ਹਾਂਜੀ, ਪਹਿਲਾਂ ਹੈਗੇ ਸੀਗੇ।
ਪਹਿਲਾਂ ਪੈਸੇ ਹੈਗੇ ਸੀ।
ਤੇ
ਕਿੰਨੇ ਪੈਸੇ ਸੀਗੇ?
7 ਲੱਖ ਰੁਪਇਆ।
ਹੈਗਾ। ਤੇ ਉਸ ਤੋਂ ਬਾਅਦ ਸਾਨੂੰ ਧੱਕੇ ਮਾਰ ਕੇ, ਲੇਡੀਜ਼ ਪੁਲਿਸ ਵੀ ਆਈ ਸੀ, ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ ਗਿਆ। ਤੇ ਇੰਨੀ ਸਵੇਰੇ ਦੀ ਟਾਈਮਿੰਗ ਸੀ ਜਿਸ ਦਾ ਕੋਈ ਤੁੱਕ ਨਹੀਂ ਬਣਦਾ ਵੀ ਇੰਨੀ ਸਵੇਰੇ ਆ ਕੇ ਸਾਡੇ ਨਾਲ ਇਹੋ ਜਿਹਾ ਧੱਕੇਸ਼ਾਹੀ ਕਰੀ ਜਾਵੇ।
ਫਿਰ ਉਹ ਤੋਂ ਬਾਅਦ ਸਮਾਂ ਤੁਸੀਂ ਨੇ ਕਿੱਥੇ ਗੁਜ਼ਾਰਿਆ ਘਰ ਤੋਂ ਬਾਹਰ ਕੱਢਣ ਤੋਂ ਬਾਅਦ ਜਦੋਂ ਜਿੰਦਾ ਲਾਤਾ?
ਗਵਾਂਢੀਆਂ ਦੇ ਘਰੇ ਗੁਜ਼ਾਰਿਆ ਸਾਰਿਆਂ ਨਾਲ।
ਅਸੀਂ, ਮੇਰੇ ਚਾਚੇ ਦਾ ਘਰ ਸੀ ਨਾਲ ਲੱਗਦਾ, ਅਸੀਂ ਉਹਦੇ ਅੰਦਰ ਬੈਠੇ ਹਾਂ।
ਅੱਛਾ, ਜਦੋਂ ਅਚਾਨਕ ਸਵੇਰੇ ਪੁਲਿਸ ਆਈ, ਕੰਧਾਂ ਟੱਪੀ ਹੈਗੀ ਪੁਲਿਸ ਤੁਹਾਡੇ ਘਰ ਦੇ ਵਿੱਚ, ਤਾਂ ਤੁਹਾਨੂੰ ਡਰ ਮਹਿਸੂਸ ਹੋਇਆ ਕਿਸੇ ਤਰ੍ਹਾਂ ਦਾ ਵੀ ਇਹ ਕੀ ਹੋ ਰਿਹਾ ਹੈਗਾ?
ਡਰ ਤਾਂ ਲੱਗਣਾ ਹੀ ਸੀ ਜਦੋਂ ਪਤਾ ਲੱਗੇ ਵੀ ਹਾਂ ਇੱਕਦਮ ਕੀ ਹੋ ਗਿਆ। ਸਾਡੇ ਲਈ ਤਾਂ ਬਹੁਤ ਹੈਰਾਨੀ ਵਾਲੀ ਗੱਲ ਸੀ ਵੀ ਹਾਂ ਇੱਕਦਮ ਕੀ ਹੋ ਗਿਆ। ਤੇ ਮੇਰੀ ਛੋਟੀ ਭੈਣ ਸੀਗੀ, ਮੇਰੇ ਨਾਲ ਹੀ ਸੀਗੀ, ਉਹ ਤਾਂ ਇੱਕਦਮ ਮਤਲਬ ਰੋਣਾ ਨਿਕਲ ਗਿਆ ਉਹਦਾ, ਉਹਨੂੰ ਵੀ ਨਹੀਂ ਪਤਾ ਲੱਗਿਆ ਵੀ ਹਾਂ ਕੀ ਬਣ ਗਈ ਇੱਕਦਮ। ਤੇ ਉਹਨਾਂ ਨੇ ਮੇਰੇ ਡੈਡੀ ਨਾਲ ਬਹੁਤ ਧੱਕੇਸ਼ਾਹੀ ਕਰੀ। ਉਹਨਾਂ ਨੇ ਜ਼ਬਰਦਸਤੀ, ਇੰਨੇ ਸਾਰੀ ਪੁਲਿਸ ਇੱਕਦਮ ਅੰਦਰ ਵੜੀ ਨਾ, ਉਹਨਾਂ ਨੇ ਜ਼ਬਰਦਸਤੀ ਉਹਨਾਂ ਨੂੰ ਮੰਜੇ 'ਤੇ ਪਏ ਸੀ, ਉਹਨਾਂ ਨੂੰ ਉੱਠਣ ਦਾ ਮੌਕਾ ਵੀ ਬੜੀ ਮੁਸ਼ਕਲ ਨਾਲ ਦਿੱਤਾ। ਉਸ ਤੋਂ ਇਲਾਵਾ ਜਿਹੜੇ ਫੋਨ ਪਏ ਸੀਗੇ ਚੱਕ ਕੇ ਸਾਰੇ ਲੈ ਗਏ।
ਕਿੰਨੇ ਫੋਨ ਸੀਗੇ ਸਾਰੇ?
ਤਿੰਨ ਫੋਨ ਸੀਗੇ, ਇੱਕ ਮੇਰਾ ਸੀਗਾ, ਇੱਕ ਮੇਰੇ ਡੈਡੀ ਦਾ ਸੀਗਾ ਤੇ ਇੱਕ ਅਸੀਂ ਘਰ ਵਾਸਤੇ ਰੱਖਿਆ ਹੋਇਆ। ਉਸ ਤੋਂ ਇਲਾਵਾ ਨਾਲ ਲੱਗਦੇ ਮੇਰੇ ਚਾਚਾ ਜੀ ਹੋਰਾਂ ਨੇ ਉਹਨਾਂ ਦੇ ਘਰ ਵੜ ਕੇ ਵੀ ਉਹਨਾਂ ਨੇ ਧੱਕੇਸ਼ਾਹੀ ਕੀਤੀ। ਉਹਨਾਂ ਦੀ ਕੁੜੀ ਸੀਗੀ, ਉਹਨਾਂ ਦੀ ਕੁੜੀ ਨੂੰ ਵੀ ਜ਼ਬਰਦਸਤੀ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਸ ਤੋਂ ਇਲਾਵਾ ਇਹ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ ਹਾਂ ਉਹਨਾਂ ਦੇ ਘਰ ਵੀ ਅਸੀਂ ਜਿੰਦਾ ਲਾ ਦਈਏ।
ਕੋਈ ਗੁਆਂਢੀ ਨੂੰ ਆਉਣ ਦਿੱਤਾ ਗਿਆ ਲਵੇ ਜਾਂ
ਕਿਸੇ ਨੂੰ ਨਹੀਂ ਆਉਣ ਦਿੱਤਾ ਗਿਆ।
ਨਹੀਂ, ਕਿਸੇ ਨੂੰ ਨਹੀਂ ਆਉਣ।
ਮੇਰੇ ਭਰਾ ਸੀਗੇ ਇਹ, ਇਹਨਾਂ ਨੂੰ ਵੀ ਆਉਣ ਨਹੀਂ ਦਿੱਤਾ ਉਹਨਾਂ ਨੇ। ਤੇ ਜਦੋਂ ਉਹ ਆਏ ਉਹਨਾਂ ਨੂੰ ਵੀ ਜ਼ਬਰਦਸਤੀ ਧੱਕੇ ਨਾਲ ਬਾਹਰ ਲੈ ਗਏ ਤੇ ਉਹਨਾਂ ਦਾ ਵੀ ਫੋਨ ਖੋਹ ਲਿਆ ਉਹਨਾਂ ਨੇ।
ਤੇ ਹੁਣ ਸਾਰੀ ਇਹ ਕਿਸਾਨ ਜਥੇਬੰਦੀਆਂ ਵੀ ਸਵੇਰੇ ਪਹੁੰਚੀਆਂ ਨੇ, ਤੁਹਾਡੇ ਘਰ ਦਾ ਜਿੰਦਾ ਤੋੜਿਆ ਕਿਸਾਨ ਜਥੇਬੰਦੀਆਂ ਨੇ, ਕੱਲ੍ਹ ਵੀ ਧਰਨਾ ਲਾਇਆ ਸੀ ਇਹਨਾਂ ਨੇ, ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ?
ਹਾਂ, ਇਹ ਬਹੁਤ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਵੱਲੋਂ ਵੀ ਹਾਂ ਆਮ ਲੋਕਾਂ ਦਾ, ਕਿਸਾਨ ਭਰਾਵਾਂ ਦਾ ਸਾਥ ਦਿੱਤਾ ਜਾਵੇ, ਤੇ ਇਹਨਾਂ ਨੇ ਦਿੱਤਾ ਸੀਗਾ। ਜਦੋਂ ਪਹਿਲਾਂ ਬੁਲਾਇਆ ਗਿਆ ਉਦੋਂ ਵੀ ਇਹ ਆਏ ਸੀਗੇ ਤੇ ਕੱਲ੍ਹ ਜਦੋਂ ਕੱਲ੍ਹ ਬੁਲਾਇਆ ਸੀਗਾ ਉਸ ਟਾਈਮ ਵੀ ਆਏ ਸੀਗੇ, ਪਰ ਉਸ ਟਾਈਮ ਪ੍ਰਸ਼ਾਸਨ ਨਹੀਂ ਆਇਆ, ਨਾ ਹੀ ਬੈਂਕ ਵਾਲੇ ਆਏ। ਉਹ ਉਸ ਟਾਈਮ ਉਹਨਾਂ ਤੋਂ ਡਰਦੇ ਸੀਗੇ, ਇਸ ਕਰਕੇ ਉਹਨਾਂ ਨੇ ਅੱਜ ਸਵੇਰੇ 5 ਵਜੇ ਆਏ ਨੇ ਉਹ ਬਿਨਾਂ ਦੱਸੇ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਜੀ।